ਤੇ ਪਹਿਰਾ ਦਿਆਂਗੇ ਠੋਕ ਕੇ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜ਼ਿੰਦਾਬਾਦ। ਧੰਨਵਾਦ।
ਹਾਂ। ਅਸੀਂ ਲੋਕ ਉਹਨਾਂ ਨੂੰ ਸ਼ਰਧਾਂਜਲੀ ਇਕੱਠੇ ਹੋ ਕੇ ਭੇਟ ਕਰ ਰਹੇ ਹਾਂ। ਹੋਰ ਤਿਉਹਾਰ ਵੀ ਚੱਲ ਰਹੇ ਨੇ, ਹੋਲੀ ਵੀ ਚੱਲ ਰਹੀ ਹੈ, ਕਈ ਕੁਛ ਹੋ ਰਿਹਾ ਹੈ, ਲੇਕਿਨ ਤੇਈ ਮਾਰਚ ਦੀ ਜਿਹੜੀ ਹੋਲੀ ਸੀ, ਜਿਹੜੀ ਇਹਨਾਂ ਦੇ ਖੂਨ ਦੇ ਨਾਲ ਖੇਡੀ ਗਈ, ਉਹ ਨਹੀਂ ਭੁਲਾਈ ਜਾ ਸਕਦੀ। ਮੈਨੂੰ ਖੁਸ਼ੀ ਹੈ ਕਿ ਅੱਜ ਦੇ ਦਿਨ ਇਹਨਾਂ ਨੇ ਮੇਰਾ ਨਾਟਕ ਚੁਣਿਆ। ਨਾਟਕ ਤਾਂ ਬਹੁਤ ਖੇਡਿਆ ਜਾ ਰਿਹਾ। ਕੱਲ੍ਹ ਪਰਸੋਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਥੀਏਟਰ ਵਿਭਾਗ ਨੇ ਖੇਡਿਆ, ਵਾਈਸ ਚਾਂਸਲਰ ਨੇ ਪ੍ਰੋਜ਼ਾਈਡ ਕੀਤਾ। ਉਹ ਤੋਂ ਕੁਛ ਦੇਰ ਪਹਿਲਾਂ ਹੋਰ ਕਿਤੇ, ਪਤਾ ਨਹੀਂ ਕਿੱਥੇ ਕਿੱਥੇ। ਪਰ ਮੈਂ ਸਮਝਦਾ ਕਈ ਵਾਰੀ ਕਿ ਇਹ ਬਹੁਤ ਸਾਰੇ ਲੋਕ ਦਾਦ ਦਿੰਦੇ ਨੇ ਕਿ ਤੁਸੀਂ ਬੜਾ ਵਧੀਆ ਨਾਟਕ ਲਿਖਿਆ ਹੈ, ਬਹੁਤ ਦਾਦ ਮਿਲੀ ਹੈ। ਉੱਨੀ ਸੌ ਇਕਿਆਸੀ ਦੇ ਵਿੱਚ ਨੇ ਪਾਣੀ ਹੈਗਾ ਉੱਥੇ ਮੈਂ ਜਾਣ ਕੇ ਉੱਨੀ ਸੌ ਇਕਿਆਸੀ ਦੇ ਵਿੱਚ ਇੱਥੇ ਐਚ ਐਸ ਭੱਟੀ ਹੁੰਦੇ ਸੀਗੇ ਤੇ ਡਾਕਟਰ ਹਰਚਰਨ ਸਿੰਘ ਉਹਨਾਂ ਨੇ ਪ੍ਰੋਗਰਾਮ ਬਣਾਇਆ ਕਿ ਬਾਹਰ ਬੈਠੇ ਪੰਜਾਬੀ ਨੇ, ਉਹਨਾਂ ਨੂੰ ਪੰਜਾਬੀ ਰੰਗਮੰਚ ਬਾਰੇ, ਉਹਦੇ ਨਾਲ ਜੋੜਨ ਬਾਰੇ, ਕੁਛ ਸਾਹਿਤ ਬਾਰੇ ਉਹਨਾਂ ਨਾਲ ਉਹਨਾਂ ਨੂੰ ਗਿਆਨ ਦਿੱਤਾ ਜਾਵੇ, ਜੁੜਿਆ ਜਾਵੇ। ਲੇਕਿਨ ਉਹਦੇ ਲਈ ਕੀ ਕੀਤਾ ਉਹਨਾਂ ਨੇ? ਦੋ ਨਾਟਕ ਚੁਣੇ। ਉਹ ਦੋਵੇਂ ਨਾਟਕ ਡਾਕਟਰ ਹਰਚਰਨ ਸਿੰਘ ਦੇ ਸੀਗੇ, ਰਾਣੀ ਜਿੰਦਾ ਔਰ ਜ਼ਫਰਨਾਮਾ। ਇਹ ਉੱਨੀ ਸੌ ਇਕਿਆਸੀ ਦੀ ਗੱਲ ਕਰ ਰਿਹਾ। ਉੱਨੀ ਸੌ ਇਕਿਆਸੀ ਦੇ ਵਿੱਚ ਅਸੀਂ ਉਹ ਨਾਟਕ ਲੈ ਜਦੋਂ ਲੈ ਕੇ ਜਾ ਰਹੇ ਸੀ ਤਾਂ ਉੱਥੋਂ ਕੁਝ ਪ੍ਰੋਗਰੈਸਿਵ ਪ੍ਰੋਗਰੈਸਿਵ ਕਿਸਮ ਦੇ ਲੋਕਾਂ ਨੇ ਮੰਗ ਰੱਖੀ ਕਿ ਜ਼ਫਰ ਜ਼ੁਫਰਨਾਮਾ ਰਹਿਣ ਦਿਓ, ਰਾਣੀ ਜਿੰਦਾ ਰਹਿਣ ਦਿਓ, ਸਾਨੂੰ ਤਾਂ ਭਗਤ ਸਿੰਘ ਦੇ ਉੱਪਰ ਨਾਟਕ ਚਾਹੀਦਾ।
ਸਾਡੀਆਂ ਟਿਕਟਾਂ ਕੱਟੀਆਂ ਗਈਆਂ ਤੇ ਉਧਰੋਂ ਉਹ ਕਹਿੰਦੇ ਜੇ ਨਹੀਂ ਭਗਤ ਸਿੰਘ ਦਾ ਨਾਟਕ ਤੇ ਬੇਸ਼ੱਕ ਨਾ ਆਇਓ। ਫਸ ਗਏ। ਕਈਆਂ ਨੂੰ ਬੇਨਤੀ ਕੀਤੀ, ਡਾਕਟਰ ਸਾਹਿਬ ਨੇ ਵੀ, ਭੱਟੀ ਸਾਹਿਬ ਨੇ ਵੀ, ਯਾਰ ਲਿਖੋ ਕੋਈ ਨਾਟਕ ਇਹਦੇ ਬਾਰੇ। ਉਹਨਾਂ ਨੂੰ ਇਹ ਵੀ ਕਿਹਾ ਕਿ ਪਹਿਲਾਂ ਨਾਟਕ ਲਿਖੇ ਹੋਏ ਨੇ, ਲੈ ਆਈਏ। ਉਹ ਕਹਿੰਦੇ ਨਹੀਂ, ਉਹ ਨਹੀਂ ਚਾਹੀਦੇ ਸਾਨੂੰ, ਤਾਂ ਬਹੁਤ ਵਧੀਆ ਨਾਟਕ ਚਾਹੀਦੇ। ਕਮਾਲ ਹੋ ਗਈ ਕਿ ਉਹ ਪੁਰਾਣੇ ਨਾਟਕਾਂ ਨੂੰ ਪਸੰਦ ਨਹੀਂ ਕਰ ਰਹੇ, ਨਵਾਂ ਨਾਟਕ ਮੰਗ ਰਹੇ ਨੇ। ਮੈਨੂੰ ਧੱਕੇ ਨਾਲ ਕਹਿੰਦੇ ਤੂੰ ਕੁਛ ਨਾ ਕੁਛ ਲਿਖ। ਮੈਂ ਕਿਹਾ ਜੀ ਮੈਂ ਕੀ ਲਿਖਾਂ, ਮੈਂ ਕਿਹੜਾ ਭਗਤ ਸਿੰਘ ਕੋਈ ਸਟੱਡੀ ਕੀਤੀ ਹੈ ਬਹੁਤ ਜ਼ਿਆਦਾ, ਮੈਂ ਤਾਂ ਥੋੜ੍ਹਾ ਬਹੁਤ ਜਾਣਦਾ। ਕਹਿੰਦੇ ਨਹੀਂ ਨਹੀਂ ਬਸ ਤੂੰ ਲਿਖ ਦੇ, ਜੋ ਲਿਖੇਗਾ ਵਧੀਆ ਹੋਊ। ਅਸੀਂ ਉਹ ਨਾਟਕ ਉੱਨੀ ਸੌ ਇਕਿਆਸੀ ਦੇ ਵਿੱਚ ਇਹ ਨਾਟਕ ਮੇਰੇ ਕੋਲ ਲਿਖਵਾਇਆ ਗਿਆ। ਮੈਂ ਲਿਖਣਾ ਨਹੀਂ ਕਹੂੰਗਾ, ਇਹ ਨਾਟਕ ਮੈਂ ਝਰੀਟਿਆ ਸੀ, ਮੈਨੂੰ ਨਹੀਂ ਸੀ ਪਤਾ ਕਿ ਇਹ ਨਾਟਕ ਐਡਾ ਵੱਡਾ ਹੋਊ। ਇਹਨੂੰ ਹੁਣ ਦੂਜੀ ਵਾਰ ਲਿਖਿਆ, ਸੋਧਿਆ, ਇਹਦੀ ਸੋਧੀ ਹੋਈ ਐਡੀਸ਼ਨ ਆ ਗਈ ਹੈ ਜਿਹਦੇ ਵਿੱਚ ਹੋਰ ਬੜਾ ਕੁਛ ਹੈਗਾ। ਮੇਰੇ ਤੇ ਇਹ ਕਿਉਂ ਲਿਖ ਸਕਿਆ ਮੈਂ? ਉਹਨਾਂ ਦਿਨਾਂ ਦੇ ਵਿੱਚ ਇੱਕ ਤੇ ਕੁਛ ਤੇ ਕੁਛ ਸਮਾਂ ਪਹਿਲਾਂ ਮੈਂ ਉਹਨਾਂ ਦੀ ਭਤੀਜੀ ਦੀ ਕਿਤਾਬ ਸੀਗੀ ਭਗਤ ਸਿੰਘ ਅਤੇ ਉਹਨਾਂ ਦੇ ਬਜ਼ੁਰਗ, ਉਹ ਪੜ੍ਹ ਕੇ ਹਟਿਆ। ਇੱਕ ਬਚਪਨ 'ਚ ਮੈਨੂੰ ਭਗਤ ਸਿੰਘ ਦੀ ਮਾਤਾ ਨਾਲ ਚਾਰ ਪੰਜ ਵਾਰ ਮਿਲਣ ਦਾ ਮੌਕਾ ਮਿਲਿਆ ਸੀਗਾ। ਉਹ ਕਾਰਨ ਦੱਸੂਗਾ ਕੀ ਸੀ। ਤੇ ਮੈਂ ਉਹਨਾਂ ਤੋਂ ਬੜੀ ਦਿਲਚਸਪੀ, ਇਹ ਨਹੀਂ ਸੀ ਪਤਾ ਕਿ ਮੈਂ ਕੋਈ ਲੇਖਕ ਬਣੂੰਗਾ। ਉਦੋਂ ਮੇਰਾ ਇਹ ਸੀ ਵੀ ਇਹਨਾਂ ਤੋਂ ਮੈਂ ਸੁਣਾ, ਕਿਉਂਕਿ ਭਗਤ ਸਿੰਘ ਬਾਰੇ ਸੁਣਨਾ ਹੀ ਬਹੁਤ ਵੱਡੀ ਗੱਲ ਸੀ। ਬੜੀ ਦਿਲਚਸਪੀ ਨਾਲ ਉਹਨਾਂ ਨੇ ਗੱਲਾਂ ਸੁਣਾਉਣੀਆਂ ਭਗਤ ਸਿੰਘ ਬਾਰੇ, ਉਹਦੇ ਬਚਪਨ ਤੋਂ ਲੈ ਕੇ, ਜਿਹੜੀਆਂ ਮੈਂ ਕਈ ਹੱਦ ਤੱਕ ਉਹ ਜਜ਼ਬਾ ਇਸ ਨਾਟਕ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਖੈਰ ਜੀ, ਇਹ ਨਾਟਕ ਲਿਖਿਆ ਗਿਆ, ਲੇਕਿਨ ਉੱਥੇ ਇੱਕ ਰਿਹਰਸਲ ਤੋਂ ਬਿਨਾਂ ਖੇਡਿਆ ਨਹੀਂ ਗਿਆ। ਮੁੜ ਕੇ ਆ ਕੇ ਪੈਪਸੂ ਰੋਡਵੇਜ਼ ਦੀ ਕਾਨਫਰੰਸ ਹੋਈ, ਬਹੁਤ ਵੱਡਾ ਇਕੱਠ ਸੀ ਉੱਥੇ। ਨਾਟਕ ਪਹਿਲੀ ਵਾਰ ਪਟਿਆਲੇ ਦੇ ਅੰਦਰ ਖੇਡਿਆ, ਬੜੀ ਕਮਾਲ ਦੀ ਦਾਦ ਮਿਲੀ ਇਸ ਨੂੰ। ਉਸ ਤੋਂ ਬਾਅਦ ਇਹ ਨਾਟਕ ਲੋਕਾਂ ਦੇ ਧੱਕੇ ਫਿਰ ਚੜ੍ਹ ਗਿਆ। ਮਤਲਬ ਬਹੁਤ ਸਾਰੇ ਲੋਕ ਹੁਣ ਵੀ ਮੈਨੂੰ ਇੱਕ ਨਾਗਪੁਰ ਤੋਂ ਮਰਾਠਾ ਐਕਟਰਸ ਵੀ ਹੈ, ਪ੍ਰੋਫੈਸਰ ਵੀ ਹੈ, ਉਹਨੇ ਨਾਟਕ ਖੇਡਿਆ ਤੇ ਮੈਨੂੰ ਕਹਿੰਦੇ ਰਾਇਲਟੀ ਦੱਸੋ। ਮੈਂ ਕਿਹਾ ਭਗਤ ਸਿੰਘ ਤੇ ਨਾਟਕ ਤੇ ਮੈਂ ਕਿਸ ਤੋਂ ਰਾਇਲਟੀ ਨਹੀਂ ਲਈ। ਭਗਤ ਸਿੰਘ ਦੇ ਉੱਤੇ ਇਸ ਨਾਟਕ ਤੋਂ ਰਾਇਲਟੀ ਲੈਣੀ ਮੈਨੂੰ ਹੀ ਸ਼ਰਮ ਆਊਗੀ ਕਿ ਉਸ ਦੀ ਸ਼ਹਾਦਤ ਦੇ ਉੱਤੇ ਜੇ ਉਸ ਤਰ੍ਹਾਂ ਕੋਈ ਦਾਗ ਲਾ ਰਿਹਾ ਹੋਵਾਂ ਮੈਂ, ਉੱਥੇ ਕੋਈ ਉਹ ਨਹੀਂ। ਹਾਂ, ਮੈਨੂੰ ਤਾਂ ਖੁਸ਼ੀ ਹੈ ਕਿ ਤੁਸੀਂ ਭਗਤ ਸਿੰਘ ਦਾ ਸੁਨੇਹਾ ਜੇ ਤੁਹਾਨੂੰ ਚੰਗਾ ਲੱਗਿਆ ਤੁਸੀਂ ਉਸ ਤੱਕ ਪਹੁੰਚਾਓ ਤੇ ਪਹੁੰਚਾ ਰਹੇ ਹੋ। ਜੇ ਹੁਣ ਮਿਸ਼ਰਾ ਦੀ ਗੱਲ ਕੀਤੀ ਸੀ ਇਹਨਾਂ ਨੇ, ਤੁਸੀਂ ਮਿਸ਼ਰਾ ਦੀ ਗੱਲ ਕੀਤੀ ਸੀ, ਉਹਦਾ ਗਗਨ ਦਮਾਮਾ ਬਾਜਿਓ ਤੇ ਇਹ ਨਾਟਕ ਦੇ ਉੱਤੇ ਪੀ ਐਚ ਡੀ, ਮੁਕਾਬਲਤਨ ਪੀ ਐਚ ਡੀ ਹੋਈ ਹੈ ਬੰਬਈ ਯੂਨੀਵਰਸਿਟੀ 'ਚ। ਇਹਦੇ ਉੱਤੇ ਇੰਨਾ ਕੰਮ ਹੋ ਰਿਹਾ ਤੇ ਮੈਨੂੰ ਬਾਰ-ਬਾਰ ਇਹਦੇ ਬਾਰੇ ਕਿਹਾ ਗਿਆ, ਜਿਹੜੀਆਂ ਸਾਡੀਆਂ ਨਾਨ ਪੰਜਾਬੀ ਹਿੰਦੀ ਸਟੇਟ ਸਟੇਟਾਂ ਨੇ ਹਿੰਦੁਸਤਾਨ ਦੀਆਂ, ਉੱਥੋਂ ਬਾਰ-ਬਾਰ ਇਹ ਆਈ ਕਿ ਮੰਗ ਆਈ ਕਿ ਇਹ ਨਾਟਕ ਸਾਨੂੰ ਦਿਓ, ਪਰ ਸਾਨੂੰ ਇਹ ਅੰਗਰੇਜ਼ੀ 'ਚ ਚਾਹੀਦਾ ਤਾਂ ਕਿ ਅਸੀਂ ਆਪਣੀ ਬੋਲੀਆਂ 'ਚ ਉਲਥਾ ਲਈਏ।
ਇਹ ਬੜੀ ਲੋੜ ਸੀ। ਬਾਹਰ ਵੀ ਜਿੱਥੇ ਖੇਡਿਆ, ਮੈਂ ਤੋਂ ਬਿਨਾਂ ਬਹੁਤ ਨੇ ਖੇਡਿਆ, ਪਤਾ ਨਹੀਂ ਕਿਹਨੇ ਕਿਹਨੇ ਖੇਡਿਆ। ਉੱਥੇ ਵੀ ਇਹੀ ਮੰਗ ਸੀ ਕਿ ਅਸੀਂ ਇਹਨੂੰ ਨਾਟਕ ਨੂੰ ਅੰਗਰੇਜ਼ੀ 'ਚ ਕਰਨਾ ਚਾਹੁੰਦੇ ਹਾਂ, ਉੱਥੋਂ ਦੇ ਗੋਰਿਆਂ ਨੂੰ ਵੀ ਅਸੀਂ ਦਿਖਾਉਣਾ ਚਾਹੁੰਦੇ ਹਾਂ ਕਿ ਆਹ ਵੀ ਇੱਕ ਸ਼ਹਾਦਤ ਸੀ, ਆਹ ਆਹ ਵੀ ਹਾਂ ਸੀ। ਲੇਕਿਨ ਬੜੀ ਦੇਰ ਤੋਂ ਬਾਅਦ ਇੱਥੇ ਪਬਲੀਕੇਸ਼ਨ ਵਾਲਾ ਹੈਗਾ ਬਲਦੇਵ ਸਿੰਘ, ਉਹਨੇ ਹਿੰਮਤ ਕੀਤੀ ਤੇ ਬਹੁਤ ਅੱਛੀ ਟਰਾਂਸਲੇਟਰ ਹੈ, ਇੱਕ ਬੜੀ ਇੰਟੈਲੈਕਚੁਅਲ ਟਰਾਂਸਲੇਟਰ ਹੈ ਸੈਣੀ ਸ਼ਾਰਦਾ, ਰਮ ਰਮਾ ਰਮਨ ਸ਼ਾਇਦ ਸ਼ਾਰਦਾ ਕੁਛ ਇਸ ਤਰ੍ਹਾਂ ਦਾ ਨਾਂ ਹੈ, ਨਾਂ ਭੁੱਲ ਜਾਂਦਾ ਮੈਂ। ਉਹਨਾਂ ਨੇ ਇਹਦਾ ਬਹੁਤ ਸੋਹਣੀ ਟਰਾਂਸਲੇਸ਼ਨ ਕੀਤੀ ਹੈ ਤੇ ਛਪ ਕੇ ਤਿਆਰ ਹੋ ਗਈ ਹੈ। ਇਸ ਨਾਟਕ ਦੀ ਕਈ ਯੂਨੀਵਰਸਿਟੀਆਂ ਦੇ ਵਿੱਚ ਪੀ ਐਚ ਡੀ ਦੇ ਉੱਤੇ ਕੀਤੀ ਗਈ ਹੈ ਔਰ ਅਜੇ ਵੀ ਲੋਕ ਕਰ ਰਹੇ। ਹੁਣ ਜੰਮੂ ਦੇ ਵਿੱਚ ਹੁਣ ਪਤਾ ਲੱਗਿਆ, ਜੰਮੂ ਯੂਨੀਵਰਸਿਟੀ ਦੇ ਵਿੱਚ ਇੱਕ ਸਟੂਡੈਂਟ ਇਹ ਕੰਮ ਕਰ ਰਿਹਾ ਇਹਦੇ ਉੱਪਰ। ਸੋ ਇਹ ਨਾਟਕ ਦੀ ਪ੍ਰਾਪਤੀ ਮੈਂ ਸਮਝਦਾ ਮੈਨੂੰ ਇੰਨੇ ਹੀ ਕੀ ਮਾਣ ਹੋ ਸਕਦਾ ਹੈ ਕਿ ਜਿਸ ਤਰ੍ਹਾਂ ਕਿ ਉਹਨਾਂ ਦਿਨਾਂ 'ਚ ਮੈਂ ਉਹ ਕਿਤਾਬ ਪੜ੍ਹੀ ਸੀ ਜਾਂ ਥੋੜ੍ਹਾ ਬਹੁਤਾ ਕਿਤੇ ਭਗਤ ਸਿੰਘ ਦੇ ਉੱਤੇ ਫਿਲਮਾਂ ਪੜ੍ਹੀਆਂ, ਬਹੁਤ ਕੁਛ ਨਹੀਂ ਲੋਕ ਭਗਤ ਸਿੰਘ ਬਾਰੇ ਜਾਣਦੇ। ਪਹਿਲੀ ਗੱਲ ਮੈਨੂੰ ਇੱਕ ਬੜਾ ਉਹ ਆਉਂਦਾ ਹਾਸੋਹੀਣੀ ਗੱਲ, ਭਗਤ ਸਿੰਘ ਨੇ ਜ਼ਿੰਦਗੀ 'ਚ ਕਦੇ ਵੀ ਪੀਲੀ ਪੱਗ ਨਹੀਂ ਬੰਨੀ। ਲੋਕ ਕਦੇ ਪੀਲੀ ਪੱਗ ਬੰਨ੍ਹ ਦਿੰਦੇ, ਉਹ ਰੰਗ ਦੇ ਬਸੰਤੀ ਚੋਲੇ ਦੀ ਗੱਲ ਹੋ ਰਹੀ ਸੀ, ਇੱਕ ਸਿੰਬਲ ਸੀ, ਇੱਕ ਸਿੰਬੋਲਿਕ ਹੈ ਉਹ। ਇਹ ਪੱਗ ਜਿੱਦਾਂ ਹੁਣ ਇੱਥੇ ਵੀ ਪੀਲੀ ਪੱਗ ਬੰਨੀ ਹੋਈ ਹੈ, ਉਹਨੇ ਕਦੇ ਵੀ ਪੀਲੀ ਪੱਗ ਨਹੀਂ ਬੰਨੀ। ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈਗਾ ਕਿ ਭਗਤ ਸਿੰਘ ਨੇ ਜਿਹੜੀ ਪਹਿਲੀ ਐਕਟੀਵਿਟੀ ਸੀ ਉਹਦੀ ਆਪਣੇ ਕਾਲਜ ਦੀ, ਉਹ ਨਾਟਕ ਕਰਨਾ ਸੀਗਾ। ਨਾਟਕ ਉਹ ਵੀ ਸਮਝਦਾ ਸੀ ਕਿ ਨਾਟਕ ਰਾਹੀਂ ਲੋਕਾਂ ਨੂੰ ਸੰਦੇਸ਼ ਦਿੱਤਾ ਜਾ ਸਕਦਾ ਹੈ, ਔਰ ਉਹਦਾ ਨਾਟਕ ਬੈਨ ਵੀ ਹੋਇਆ। ਇੱਕ ਵਾਰੀ ਪੁਲਿਸ ਵੀ ਫੜਨ ਆਈ ਉਸ ਨਾਟਕ ਦੇ ਪਿੱਛੇ ਉਸ ਨੂੰ। ਕਾਫੀ ਕੁਝ ਨਹੀਂ ਲੋਕਾਂ ਨੂੰ ਪਤਾ, ਉਹਨੂੰ ਫਰੋਲਣਾ ਬੜਾ ਜ਼ਰੂਰੀ ਹੈ। ਉਸ ਤੋਂ ਬਾਅਦ ਫਿਰ ਮੈਂ ਜਦ ਦੂਜੀ ਵਾਰੀ ਇਹ ਨਾਟਕ ਨੂੰ ਲਿਖਿਆ, ਫਿਰ ਮੈਂ ਕਾਫੀ ਕੁਝ ਹੋਰ ਲੱਭਿਆ। ਬੜੇ ਇਤਿਹਾਸਕਾਰ ਨੇ। ਤੁਸੀਂ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜਾ ਇਹ 'ਚ ਬੋਗਾ ਪਾਤਰ ਹੈ, ਆਵਾਜ਼ ਜ਼ਿਆਦਾ ਚੀਕ ਰਿਹਾ, ਜਿਹੜਾ ਇਹਦੇ ਵਿੱਚ ਬੋਗਾ ਪਾਤਰ ਹੈ ਉਹ ਬਿਲਕੁਲ ਕਲਪਿਤ ਪਾਤਰ ਹੈ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਕਿਹਦੇ ਰਾਹੀਂ ਭਗਤ ਸਿੰਘ ਦੀ, ਭਗਤ ਸਿੰਘ ਦਾ ਜਜ਼ਬਾ, ਭਗਤ ਸਿੰਘ ਦੀ ਸੋਚ ਕਿਹਦੇ ਰਾਹੀਂ ਪ੍ਰਗਟ ਕਰਾਂ। ਤਾਂ ਮੈਂ ਉਹ ਕਲਪ ਇੱਕ ਭੰਗੀ, ਭੰਗੀ ਤਾਂ ਆਉਂਦਾ ਹੀ ਹੈ ਨਾ ਕੋਠੀ ਸਾਫ਼ ਕਰਨਾ, ਮੈਂ ਉਹਦੇ ਰਾਹੀਂ ਉਹ ਸਾਰੀ ਉਸ ਉਹੀ ਸਮਝੋ ਉਹਨੂੰ ਐਡਰੈਸ ਕਰ ਰਿਹਾ, ਉਹੀ ਉਹਦੀ ਜਨਤਾ ਹੈ, ਉਹ ਹਿੰਦੁਸਤਾਨ ਦੀ ਜਨਤਾ ਦੇ ਲਈ। ਉਹ ਮੈਂ ਕਲਪਿਤ ਜਿਹੜਾ ਕਲਪਿਤ ਕੀਤਾ, ਤੁਸੀਂ ਹੈਰਾਨ ਮੰਨੋਗੇ ਕਿ ਉਹ ਉਸ ਨੂੰ ਇਤਿਹਾਸਕਾਰਾਂ ਨੇ ਇਤਿਹਾਸ ਦੀਆਂ ਕਿਤਾਬਾਂ 'ਚ ਲੈ ਲਿਆ। ਲੰਡਨ ਯੂਨੀਵਰਸਿਟੀ ਦੇ ਵਿੱਚ ਬੋਗੇ ਨੂੰ ਪੜ੍ਹਾਇਆ ਜਾ ਰਿਹਾ ਹੈ ਕਿ ਉਹ ਹੈ, ਲੇਕਿਨ ਉਹ ਸਿਰਫ ਇੱਕ ਕਾਲਪਨਿਕ ਪਾਤਰ ਸੀਗਾ। ਇਹ ਕਈਆਂ ਨੇ ਹੈਰਾਨੀ ਪ੍ਰਗਟ ਕੀਤੀ, ਕਈ ਇਤਿਹਾਸਕਾਰਾਂ ਨੇ। ਮੈਂ ਇੱਕ ਦਿਨ ਗਲਤੀ ਨਾਲ ਗੂਗਲ ਖੋਲ੍ਹਿਆ, ਇੱਕ ਉਹ 'ਚ ਹੁੰਦਾ ਨਾ ਆਹ ਵੀਡੀਓ ਜੇ ਬੁੱਕਸ, ਮੈਂ ਕਿਹਾ ਮੇਰੀਆਂ ਕਿਤਾਬਾਂ ਬਾਰੇ ਉਹ ਮੈਂ ਖੋਲ੍ਹ ਬੈਠਿਆ। ਉਹ ਮੇਰੀਆਂ ਕਿਤਾਬਾਂ ਬਾਰੇ ਨਹੀਂ, ਮੇਰੇ ਨਾਟਕ ਦੇ ਬਾਰੇ ਸੀ ਇਤਿਹਾਸਕਾਰਾਂ ਵੱਲੋਂ ਕਿ ਮਤਲਬ ਇਹਦਾ ਕੀ ਕਹਿੰਦੇ ਇਹ ਆਹ ਪਾਤਰ ਹੈ ਤੇ ਆਹ ਭਗਤ ਸਿੰਘ ਦੀ ਸੋਚ ਸੀ, ਤੇ ਉਹ ਸਾਰੇ ਦ੍ਰਿਸ਼ਟਾਂਤ ਦੇਣ, ਐਗਜ਼ੈਂਪਲ ਦੇਣ ਕਿਹਦੀ, ਬੋਗੇ ਦੀ।
ਮੈਂ ਹੈਰਾਨ। ਉਹ ਇੱਕ ਵਾਰ ਤਾਂ ਇਹਨੇ ਲਿਖੀ ਦਿੱ- ਦਿੱਤਾ ਸੀ ਆਪਣਾ ਜਿਹੜਾ ਹੈਗਾ Satish Kumar Verma, head of the department, Punjabi University Patiala, ਉਹਨੇ ਲਿਖਿਆ ਕਿ ਜੇ ਕਿਸੇ ਨੇ ਪਤਾ ਕਰਨਾ ਹੋਵੇ ਕਿ ਕਲਪਨਾ ਨੂੰ ਕਿਵੇਂ ਕਲਾ ਬਣਾ ਕੇ ਤੇ ਇਤਿਹਾਸ 'ਚ ਧੱਕ ਦੇਣਾ ਹੈ, ਤੇ ਦਵਿੰਦਰ ਦਮਨ ਤੋਂ ਸਿੱਖੋ। ਉਹ ਇੰਨਾ ਜਚਿਆ ਕ- ਉਹਦੇ ਵਿੱਚ ਕਰੈਕਟਰ, ਉਹ ਇੱਕ ਉਹ ਹੈ ਨਹੀਂ ਸੀ, ਉਹ ਕਰੈਕਟਰ ਬਿਲਕੁਲ ਨਹੀਂ ਸੀ। ਸੋ ਮੈਂ ਇਸ ਦੀ ਜਿਹੜੀ ਕਾਮਯਾਬੀ ਕਹਿਣਾ, ਮੈਂ ਸਿਰਫ ਇੰਨੇ ਕੁ ਕਰ ਸਕਿਆ ਕਿ ਭਗਤ ਸਿੰਘ ਦੀ ਸੋਚ ਨੂੰ ਕੁਝ ਠੀਕ ਢੰਗ ਨਾਲ ਪ੍ਰਗਟ ਕਰ ਸਕਿਆ ਉਹਦੇ ਵਿੱਚ। ਮੇਰੀ ਪ੍ਰਾਪਤੀ ਇਹ ਹੈ। ਨਾਟਕ ਤਾਂ ਬਹੁਤ ਲਿਖੇ ਗਏ ਨੇ। ਭਾਜੀ ਗੁਰਸ਼ਰਨ ਸਿੰਘ ਨੇ ਤਾਂ ਆਪਣੇ ਉਸ ਦੇ ਵਿੱਚ ਡਾਕੂਮੈਂਟਰੀ 'ਚ ਵੀ ਤੇ ਲਿਖਣ 'ਚ ਵੀ ਲਿਖਿਆ ਕਿ ਦਵਿੰਦਰ ਦਮਨ ਦਾ ਲਿਖਿਆ ਨਾਟਕ ਇਹ ਅਮਰ ਨਾਟਕ ਹੈ। ਅਮਰ ਸ਼ਬਦ ਵਰਤਿਆ ਉਹਨਾਂ ਨੇ। ਬਹੁਤ ਸਾਰੇ ਲੋਕ, ਪਤਾ ਨਹੀਂ ਕਿੰਨੇ ਕਮੈਂਟ ਨੇ, ਪਰ ਮੈਂ ਇੱਕ ਇਹ ਕਹਿਣਾ ਕਿ ਮੇ- ਮੇਰੇ ਨਹੀਂ, ਉਹ ਉਹ ਸਾਰੇ ਸਿਰਫ ਇਹ ਇੱਕ ਇਹ ਮੇਰੀ ਉਹ 'ਚ ਦੇਣ ਇੰਨੀ ਹੈ ਕਿ ਮੈਂ ਭਗਤ ਸਿੰਘ ਦੇ ਉਹਦੀ ਸੁ- ਸੁੱਚੀ ਸੱਚੀ ਸੋਚ, ਉਹਦੀ ਜਿਹੜੀ ਅਸਲੀ ਸੋਚ ਹੈ, ਉਹਦੀ ਆਈਡੀਓਲੋਜੀ ਜਿਹੜੀ ਹੈਗੀ ਹੈ, ਉਹਨੂੰ ਮੈਂ ਇਹਦੇ ਰਾਹੀਂ ਪ੍ਰਗਟ ਕਰ ਸਕਿਆ ਤੇ ਇਹ ਮੈਨੂੰ ਇਹਦਾ ਮਾਣ ਵੀ ਹੈ। ਤੇ ਇਸ ਲਈ ਇਹ ਨਾਟਕ ਅੱਜ ਖੇਡਿਆ ਜਾ ਰਿਹਾ ਹੈ, ਪਹਿਲਾਂ ਖੇਡਿਆ ਜਾ- ਗਿਆ ਹੈ, ਅੱਜ ਵੀ ਖੇਡ ਰਹੇ ਨੇ ਲੋਕ ਤੇ ਆਉਣ ਵਾਲੇ ਸਮੇਂ 'ਚ ਵੀ ਜਦ ਤੱਕ ਭਗਤ ਸਿੰਘ ਦਾ ਨਾਂ ਹੈਗਾ, ਲੋਕ ਖੇਡਦੇ ਰਹਿਣਗੇ। ਮੈਂ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ ਕਿ ਤੁਸੀਂ ਮੈਨੂੰ ਮੌਕਾ ਦਿੱਤਾ, ਆਪਣਾ ਸਜੀਵਨ ਹੋਰਾਂ ਦਾ, ਕਿ ਮੈਂ ਬਹੁਤ ਸਾਰੇ ਨਵੇਂ ਕਲਾਕਾਰਾਂ ਨੂੰ ਮਿਲ ਸਕਿਆ। ਮੈਂ ਬੇਸਿਕਲੀ ਸੰਗੀਤ ਦਾ ਬੰਦਾ। ਪਹਿਲਾਂ ਮੈਂ ਸੰਗੀਤ ਆਪੀ ਤੂੰਬੀ ਬਣਾ ਕੇ ਸਿਲੈਕਟ ਹੋ ਗਿਆ ਸੀ ਰੇਡੀਓ ਦੇ ਉੱਪਰ ਜਲੰਧਰ, ਤੇ ਬੜੀ ਹੈਰਾਨੀ ਦੀ ਗੱਲ ਸੀ ਵੀ ਲੋਕ ਕਹਿੰਦੇ ਆਪੀ ਆਪੀ ਤੂੰਬੀ ਬਣਾ ਕੇ। ਤੇ ਉਸ ਤੋਂ ਬਾਅਦ ਅ, ਮੈਂ ਗਾਇਕੀ 'ਚ ਪੈਰ ਧਰਿਆ, ਮੈਂ ਵਿਆਹ ਸ਼ਾਦੀਆਂ ਤੇ ਵੀ ਜਾਣ ਲੱਗਿਆ ਸੀ। ਫਿਰ ਸੋਚਿਆ ਨਹੀਂ ਯਾਰ, ਜ਼ਿਆਦਾ ਠੀਕ ਜਿਹਾ ਨਹੀਂ ਹੈਗਾ ਕੰਮ। ਫਿਰ ਉਸ ਤੋਂ ਬਾਅਦ ਮੈਂ ਇਪਟਾ ਨਾਲ ਜੁੜਿਆ। ਇਪਟਾ ਨੇ ਮੈਨੂੰ ਸੂਝ ਸਮਝ ਦਿੱਤੀ ਕਿ ਲੋਕਾਂ ਨਾਲ ਕਿਵੇਂ ਜੁੜਨਾ, ਲੋਕਾਂ ਲਈ ਕੀ ਕਰਨਾ ਹੈ, ਲੋਕਾਂ ਨੂੰ ਸੂਝ ਦੇਣੀ ਚਾਹੀਦੀ ਲੋੜ ਹੈਗੀ। ਅ, ਅ, ਬਾਕੀ ਅ, ਆਪਣਾ ਵਿਆਹਾਂ ਤੇ ਜਾ ਕੇ ਪੈਸੇ ਕਮਾਉਣ ਦਾ ਪਰਪਸ ਨਹੀਂ ਸਿਰਫ ਹੈਗਾ ਕਲਾਕਾਰਾਂ ਦਾ। ਤੇ ਮੈਂ ਫਿਰ ਲਗਾਤਾਰ ਇਪਟਾ ਦੇ ਨਾਲ ਕੰਮ ਕੀਤਾ, ਇਪਟਾ ਦੇ ਜ਼ਰੀਏ ਕੰਮ ਕੀਤਾ, ਪਾਰਟੀ ਦੇ ਸਟੇਜਾਂ ਦੇ ਉੱਤੇ ਕੰਮ ਬਚਪਨ ਤੋਂ ਸ਼ੁਰੂ ਹੋ ਗਿਆ ਸੀਗਾ। ਮੈਂ ਵੀਹ ਕੁ ਸਾਲ ਮੇਰੇ ਖਿਆਲ ਚ ਪੰਜਾਬ ਇਪਟਾ ਦਾ ਪ੍ਰਧਾਨ ਰਿਹਾ ਤੇ ਕਾਫੀ ਕੰਮ ਅਸੀਂ ਕਰ ਸਕੇ ਜਿੰਨਾ ਕਰ ਸਕੇ। ਮੈਂ ਤੇ ਜੋਗਿੰਦਰ ਬਾਹਰਲਾ ਹੋਰਾਂ ਨੇ ਜਾ ਕੇ ਕਈ ਵਰਕਸ਼ਾਪਸ ਵੀ ਲਾਈਆਂ ਸੀ ਪਿੰਡਾਂ ਦੇ ਵਿੱਚ ਜਾ ਜਾ ਕੇ, ਉੱਥੇ ਦੇ ਲੋਕਾਂ ਨੂੰ ਸਿਖਾਇਆ ਕਿ ਉਹ ਖੁਦ ਕੈਪੇਬਲ ਹੋ ਜਾਣ ਕਿ ਆਪਣੇ ਆਪ ਨਾਟਕ ਕਿਵੇਂ ਕਰੀਦਾ, ਕਿਸ ਤਰ੍ਹਾਂ ਕਰੀਦਾ। ਸੋ ਮੈਨੂੰ ਬੜੀ ਖੁਸ਼ੀ ਹੋਈ ਹੈ ਤੇ ਆਪ- ਆਪਣਾ ਕਮਲ ਹੋਰੀਂ ਵੀ ਅੱਜ ਮਿਲ ਗਏ, ਮੈਡਮ ਕਮਲ ਵੀ, ਸਾਰੇ ਹੋਰ ਵੀ ਸਾਰੇ। ਤੁਹਾਡੇ ਬਾਰੇ ਤਾਂ ਮੈਨੂੰ ਬਿਲਕੁਲ ਨਹੀਂ ਪਤਾ ਕਿ ਤੁਸੀਂ ਪੰਜਵੀਂ ਬੇਟੀ ਹੋ ਧੀਰ ਹੋਰਾਂ ਧੀਰ ਹੋਰਾਂ ਨਾਲ ਤਾਂ ਮੇਰੀ ਬਹੁਤ ਪਿਆਰੀ ਸਾਂਝ ਸੀ। ਸੱਚੀ ਗੱਲ ਹੈ ਕਿ ਮੈਂ ਵੈਸੇ ਪਤਾ ਨਹੀਂ।